ਮਾਸ ਖਾਣਾ ਚਾਹੀਦਾ ਕਿ ਨਹੀਂ?
ਲਓ।
ਅਗਰ ਖਾ ਸਕਦੇ ਹਾਂ ਤੇ ਲੋਕ ਮਾਸ ਛੁਪ ਕਰ ਕਿਉਂ ਖਾਤੇ हैं?
ਵਾਹ।
ਔਰ ਖਾਸ ਤੌਰ ਤੇ ਗੁਰਦੁਆਰੇ ਦੇ ਰਾਗੀ, ਗ੍ਰੰਥੀ ਸਿੰਘ, ਸੇਵਾਦਾਰ ਹੈ, ਔਰ ਜਦ ਖਾਣਾ ਮਨ੍ਹਾ ਨਹੀਂ ਹੈ, ਹਾਂ, ਤੇ ਸਾਰੇ ਖੁੱਲ੍ਹ ਕੇ ਕਿਉਂ ਨਹੀਂ ਖਾਂਦੇ? ਗੁਰਦੁਆਰੇ 'ਚ ਕਿਉਂ ਨਹੀਂ ਖਾਂਦੇ? ਨਾਲ ਪਰਸਨਲ ਸਵਾਲ ਤੁਹਾਨੂੰ ਵੀ ਪੁੱਛ ਲਿਆ, ਤੁਸੀਂ ਖਾਂਦੇ ਹੋ ਕਿ ਨਹੀਂ?
ਵਾਹ ਵਾਹ। ਹੁਣ ਪਰਸੋਂ ਦਾ ਮੈਂ ਆਇਆ, ਤੁਸੀਂ ਮੈਨੂੰ ਦਾਲ ਹੀ ਖਵਾਉਣ ਡਏ ਜੇ। ਇਹ ਕਮੇਟੀ ਨੂੰ ਪੁੱਛੋ, ਮੈਨੂੰ ਖਵਾਇਆ ਕਿ ਨਹੀਂ ਖਵਾਇਆ ਉਹਨਾਂ ਨੇ। ਮੈਂ ਦੱਸਦਾ, ਪਨੀਰ ਖਾਧਾ ਮੈਂ, ਮਟਰ ਖਾਧੇ ਆ, ਹੋਰ ਕੀ ਖਾਧਾ ਜੀ? ਇੱਕ ਉਹ ਮਤਲਬ ਸਾਗ, ਮੱਕੀ ਦੀ ਰੋਟੀ, ਚਿੱਟੀ ਮੱਕੀ ਦੀ ਰੋਟੀ, ਇਹ ਚੀਜ਼ਾਂ ਖਾਧੀਆਂ ਮੈਂ। ਤੋ ਗੱਲ ਫਿਰ ਉੱਥੇ ਆਉਂਦੀ ਆ ਜੀ। ਵੇਖੋ, ਪਹਿਲੀ ਗੱਲ ਤੇ ਇਹ ਮੈਂ ਵੀ ਇਹ ਸਾਰੇ ਕੁਐਸਚਨ ਮੇਰੇ ਵਾਸਤੇ ਬਣੇ ਵੇਖ ਲਓ। ਜੇ ਮੈਂ ਅਮਰੀਕਾ ਜਾਵਾਂ ਤਾਂ ਵੀ ਇਹੋ ਜਿਹੇ ਸਵਾਲ, ਕੈਨੇਡਾ ਜਾਵਾਂ ਤਾਂ ਵੀ ਉਹ ਸਵਾਲ। ਅੱਛਾ, ਜਿਹੜੇ ਵੱਡੇ ਵੱਡੇ ਬਾਬੇ ਆਉਂਦੇ, ਉਹਨਾਂ ਨੂੰ ਕੋਈ ਸਵਾਲ ਨਹੀਂ ਕਰਦਾ। ਹਾਂਜੀ, ਨਹੀਂ ਕਰਦਾ ਨਾ?
ਸਹੀ ਮਿਲਿਆ ਨਾ ਸਾਰਿਆਂ ਨੂੰ।
ਸਿੱਧਾ ਲਿਖਿਆ ਜੀ, ਸਿੱਖ ਰਹਿਤ ਮਰਿਆਦਾ। ਵੇਖੋ, ਮੈਂ ਪਹਿਲੀ ਬੇਨਤੀ ਕਰਦਾ, ਜਿਹੜਾ ਮਾਸ ਦਾ ਸਵਾਲ ਕੀਤਾ, ਪਹਿਲੀ ਗੱਲ ਤੇ ਧਰਮ ਦਾ ਵਿਸ਼ਾ ਨਹੀਂ ਆ, ਠੀਕ? ਇਹ ਤੁਹਾਡੀ ਖੁਰਾਕ ਨਾਲ ਸੰਬੰਧਿਤ। ਇਹਦਾ ਹੁਣ ਮੈਂ ਜਵਾਬ ਗੁਰਬਾਣੀ ਮੁਤਾਬਕ ਦੇਵਾਂਗਾ। ਜੇਤੇ ਦਾਣੇ ਅੰਨ ਕੇ। ਸਵਾਲ ਇਹ ਮਨ ਚ ਆਉਂਦਾ ਨਾ ਵੀ ਪਾਪ ਤਾਂ ਨਹੀਂ ਆ। ਤੇ ਦੁਨੀਆ ਦਾ ਕੋਈ ਬੰਦਾ ਦੱਸੇ ਕਿ ਮੈਂ ਪਾਪ, ਮਤਲਬ ਮਨ 'ਚ ਇਹ ਹੁੰਦਾ ਨਾ, ਵੈਸੇ ਉਹ ਜੀਵ ਦਾ ਮਰਨਾ ਪਾਪ ਨਹੀਂ ਹੈਗਾ ਨਾ। ਪਾਪ ਮੈਂ ਪਹਿਲਾਂ ਕਹਿਤਾ, ਪਾਪ ਇੱਕ ਸੋਚ ਵਾ। ਬੰਦੇ ਦੇ ਦਿਮਾਗ 'ਚ ਇਹ ਗੱਲ ਆਉਂਦੀ ਹੈ ਕਿ ਮੈਂ ਜੀਵ ਹੱਤਿਆ ਨਹੀਂ ਕਰਦਾ। ਦੁਨੀਆ ਦਾ ਕੋਈ ਬੰਦਾ ਦੱਸੇ ਕਿ ਮੈਂ ਜੀਵ ਹੱਤਿਆ ਤੋਂ ਬਿਨਾਂ ਜਿਉਂਦਾ ਰਹਿ ਸਕਦਾ। ਆਪਾਂ ਸਾਹ ਲੈਂਦੇ ਹਾਂ ਤਾਂ ਜੀਵ ਮਰਦੇ ਆ। ਉਹ ਜੈਨੀ ਲੋਕ ਸੀ ਜਿਹੜੇ ਨਹਾਉਂਦੇ ਵੀ ਨਹੀਂ ਸੀ ਕਿ ਜਦੋਂ ਨਹਾਵਾਂਗੇ ਪਾਣੀ 'ਚ ਜੀਵ ਮਰਨਗੇ। ਉਹ ਪਾਖਾਨਾ ਵੀ ਫੋਲ ਦਿੰਦੇ ਸੀ, ਆਪਣਾ ਪਾਖਾਨਾ ਵੀ ਫੋਲ ਦਿੰਦੇ ਸੀ ਵੀ ਇਹ 'ਚ ਕੀੜੇ ਆ ਜਾਣੇ ਆ ਤੇ ਸਾਨੂੰ ਪਾਪ ਲੱਗ ਜਾਣਾ ਵਾ। ਇਹੋ ਵਜ੍ਹਾ ਸੀ ਇਹ ਦੇਸ਼ ਇੰਨੇ ਸਾਲ ਗੁਲਾਮ ਕਿਉਂ ਰਿਹਾ? ਕਿਉਂਕਿ ਬਾਹਰੋਂ ਆਇਆ ਹਮਲਾਵਰ ਜਦੋਂ ਇਹਨਾਂ ਦੀਆਂ ਧੀਆਂ ਭੈਣਾਂ ਚੱਕ ਕੇ ਖੜਦਾ ਸੀ। ਹੁਣ ਜਿਹੜਾ ਬੰਦਾ ਕੀੜੇ ਮਾਰਨ ਤੋਂ ਡਰਦਾ, ਉਹਨੇ ਕਿਸੇ ਦੇ ਸਿਰ 'ਚ ਡਾਂਗ ਕਿੱਥੋਂ ਮਾਰਨੀ ਸੀ? ਉਹ ਤੇ ਗੁਰੂ ਸਾਹਿਬ ਆਏ, ਇਹਨਾਂ ਅੰਦਰੋਂ ਕਾਇਰਤਾ ਬਾਹਰ ਕੱਢੀ। ਸਾਰਾ ਸਾਰਾ ਦਿਨ ਗੁਰੂ ਸਾਹਿਬ ਜੰਗਲਾਂ ਸ਼ਿਕਾਰ ਖੇਡਦੇ ਹੋਣਗੇ। ਹੁਣ ਆਪੇ ਹਿਸਾਬ ਲਾ ਲਓ ਤੁਸੀਂ, ਕਿਹੜੇ ਕਿਹੜੇ ਮਹਾਨ ਗੁਰੂ ਕੇ ਸਿੱਖ ਨਿਹੰਗ ਸਿੰਘ ਝਟਕਾ ਕਰਦੇ ਆ। ਕਦੀ ਉਹਨਾਂ ਨੂੰ ਸਵਾਲ ਨਹੀਂ ਆਪਾਂ ਕਰਾਂਗੇ। ਹੁਣ ਤਾਂ ਮੇਰੇ ਖਿਆਲ 'ਚ ਭਾਈ ਸਿਮਰਨਜੀਤ ਸਿੰਘ ਮਾਨ ਨੇ ਵੀ ਬਿਆਨ ਦੇ ਦਿੱਤਾ ਪਿੱਛੇ ਜਿਹੇ। ਤੁਸੀਂ ਵੇਖੋ, ਕਿਸੇ ਨੇ ਉਹਨਾਂ ਨੂੰ ਪੁੱਛਣਾ। ਤੇ ਇਸ ਕਰਕੇ ਇਹ ਧਰਮ ਦਾ ਵਿਸ਼ਾ ਨਹੀਂ ਹੈਗਾ, ਬਣਾ ਦਿੱਤਾ ਗਿਆ ਧਰਮ ਦਾ ਵਿਸ਼ਾ। ਰਹਿਤ ਮਰਿਆਦਾ 'ਚ ਸਿਰਫ ਕੁੱਠਾ ਲਿਖਿਆ ਵੀ ਕੁੱਠਾ ਇਸਲਾਮੀ ਤਰੀਕੇ ਨਾਲ ਤਿਆਰ ਕੀਤਾ ਹੋਇਆ, ਉਹ ਵੀ ਇੱਕ ਕਾਰਨ ਸੀ, ਗੁਲਾਮੀ ਦਾ ਚਿੰਨ੍ਹ ਸੀ। ਤੋ ਇਹ ਧਰਮ ਦਾ ਵਿਸ਼ਾ ਨਹੀਂ ਹੈਗਾ, ਇਹ ਬਣਾ ਦਿੱਤਾ ਗਿਆ। ਇਹ ਤੁਹਾਡੀ ਬਾਡੀ ਨਾਲ ਸੰਬੰਧਿਤ ਹੈਗਾ ਵਾ, ਬਸ ਗੱਲ ਇੰਨਾ ਕੁ। ਤੋ ਇਹ ਮੈਂ ਪਹਿਲਾਂ ਕਹਤਾ, ਗੱਲ ਕੀਤੀ ਨਾ, ਸਾਡੀ ਕੌਮ ਦੇ ਬਹੁਤਾਤ ਗਿਣਤੀ ਰਾਗੀ, ਢਾਡੀ, ਪ੍ਰਚਾਰਕ। ਮੈਂ ਤਾਂ ਕਹਿੰਦਾ ਵਿਸ਼ਾ ਕਲੀਅਰ ਕਰਨਾ ਚਾਹੀਦਾ। ਮੈਂ ਤੇ ਬੰਗਲਾ ਸਾਹਿਬ ਤੋਂ ਇਹ ਗੱਲ ਸੈਂਕੜੇ ਵਾਰ ਕਹੀ ਹੈ, ਇਹ ਧਰਮ ਦਾ ਵਿਸ਼ਾ ਹੈ ਹੀ ਨਹੀਂ ਹੈ। ਤੁਹਾਡੀ ਬਾਡੀ ਨੂੰ ਫਿੱਟ ਬਹਿੰਦਾ ਖਾਓ, ਤੁਹਾਡੀ ਬਾਡੀ ਨੂੰ ਫਿੱਟ ਬਹਿੰਦਾ ਨਾ ਖਾਓ, ਇਹਦਾ ਧਰਮ ਨਾਲ 1% ਵੀ ਸੰਬੰਧ ਨਹੀਂ ਹੈਗਾ। ਬਸ ਇੰਨਾ ਚੇਤਾ ਰੱਖਣਾ ਜੀ। ਇੱਕ ਮਿੰਟ ਜੀ, ਤੋ ਇੱਕ ਗੱਲ ਪੂਰੀ ਹੋ ਲੈਣ ਦਿਓ ਜੀ। ਸਭ ਤੋਂ ਪਹਿਲੀ ਗੱਲ ਇਹ ਕਿ ਇਹਦਾ ਧਰਮ ਨਾਲ ਸੰਬੰਧ ਨਹੀਂ।
ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਇਸੇ ਕਰਕੇ ਅੱਜ ਬਹੁਤੇ ਬੰਦੇ ਡਰਦੇ ਜਵਾਬ ਨਹੀਂ ਦਿੰਦੇ, ਕਿਉਂਕਿ ਜਿਹੜਾ ਬੰਦਾ, ਵੇਖੋ ਦੋ ਗੱਲਾਂ, ਜਿਹੜਾ ਖਾਣ ਵਾਲਾ ਉਹਨੇ ਕਹਿਣਾ ਬੜਾ ਵਧੀਆ, ਜਿਹੜਾ ਨਹੀਂ ਖਾਣ ਵਾਲਾ ਉਹਨੇ ਵਿਰੋਧ ਵਿੱਚ ਖੜ੍ਹੇ ਹੋ ਜਾਣਾ। ਤੇ ਇਸ ਕਰਕੇ ਮੈਂ ਤੇ ਇਹਦਾ ਇਹੋ ਆਨਸਰ ਦਊਂਗਾ, ਇਹ ਤੁਹਾਡੀ ਬਾਡੀ ਨਾਲ ਸੰਬੰਧ ਰੱਖਦਾ ਵਾ। ਇਹ ਤੁਸੀਂ ਕਿਸੇ ਡਾਕਟਰ ਵੀਰ ਨੂੰ ਜਾ ਕੇ ਪੁੱਛੋ, ਧਰਮ ਦਾ ਇਹਦੇ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ। ਗੱਲ ਆ ਗਈ ਪਾਪ ਦੀ ਤੇ ਗੱਲ ਆ ਗਈ ਕਿਸੇ ਜੀਵ ਹੱਤਿਆ ਦੀ, ਉਹ ਤੇ ਫਿਰ ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਵੇ, ਉਹ ਤੇ ਆਪਣੇ ਘਰ 'ਚ ਅੱਗ ਵੀ ਨਹੀਂ ਬਲ ਸਕਦੀ ਕੀੜਾ ਮਰਨ ਤੋਂ ਬਿਨਾਂ। ਹਾਂਜੀ।
ਕਈ ਵਣਜਾਰੇ ਸਿੱਖ ਜਿਹੜੇ ਗੁਰਦੁਆਰਿਆਂ ਡਿਊਟੀ ਕਰਦੇ ਹਨ, ਉਹ ਆਪਣੇ ਕਮਰਿਆਂ 'ਚ ਦੇਵੀ ਦੀ ਪੂਜਾ ਕਰਦੇ ਹਨ। ਕੀ ਗੁਰਦੁਆਰਾ ਕਮੇਟੀ ਨੂੰ ਉਹਨਾਂ ਨੂੰ ਪਰਮਿਸ਼ਨ ਦੇਣੀ ਚਾਹੀਦੀ ਹੈ?
ਗੱਲ ਫਿਰ ਉੱਥੇ ਆਉਂਦੀ ਜੀ, ਸਾਡੇ 'ਚ ਪੂਜਾ ਦਾ ਕੋਈ ਹੈ ਹੀ ਨਹੀਂ ਵਿਧਾਨ। ਕੋਈ ਬਾਣੀ ਪੜ੍ਹਦਾ ਤੇ ਸਾਨੂੰ ਉਹਨਾਂ ਵਾਸਤੇ ਆਪਣਾ ਇਹ ਖੁੱਲ੍ਹਾ ਰੱਖਣਾ ਚਾਹੀਦਾ ਆਪਣਾ ਦਰਬਾਰ। ਤੇ ਜੇ ਕੋਈ ਕਰਮਕਾਂਡ ਕਰਦਾ ਤਾਂ ਉਹਦੇ ਵਾਸਤੇ ਮੇਰੇ ਖਿਆਲ 'ਚ ਬੜੇ ਤਰੀਕੇ ਨਾਲ ਉਹਨੂੰ ਸਮਝਾਇਆ ਜਾ ਸਕਦਾ ਕਿ ਸਾਡੇ ਸਿੱਖਾਂ ਵਿੱਚ ਇੱਕ ਅਕਾਲ ਤੋਂ ਬਿਨਾਂ, ਅਸੀਂ ਗੁਰੂ ਦੀ ਬਾਣੀ ਤੋਂ ਬਿਨਾਂ ਸਾਡੇ ਵਿੱਚ ਹੋਰ ਕਿਸੇ ਦੀ ਮਾਨਤਾ ਨਹੀਂ ਹੈਗੀ।